ਪੰਜਾਬ ਸਰਕਾਰ ਦੇ ਵੱਲੋਂ ਚਲਾਈ ਗਈ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਪਿੰਡ ਧਾਲੀਵਾਲ ਕਲੇਰ ਵਿਖੇ ਇਹ operation caso ਚਲਾਇਆ ਗਿਆ। ਇਸ ਮੌਕੇ ਤੇ ਡੀਐਸਪੀ ਗੁਰਵਿੰਦਰ ਸਿੰਘ ਅਜਨਾਲਾ ਨੇ ਕਿਹਾ ਕਿ ਪੰਜਾਬ ਸਰਕਾਰ ਦੇ ਵੱਲੋਂ ਚਲਾਈ ਗਈ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਅੱਜ ਸਬ ਡਿਵੀਜ਼ਨ ਅਜਨਾਲਾ ਦੇ ਪਿੰਡ ਧਾਲੀਵਾਲ ਕਲੇਰ ਵਿਖੇ CASO ਆਪਰੇਸ਼ਨ ਚਲਾਇਆ ਗਿਆ, ਜਿਸ ਦੇ ਚਲਦਿਆਂ ਪਿੰਡ ਦੇ ਅੰਦਰ ਕੁਝ ਸ਼ੱਕੀ ਵਿਅਕਤੀ ਅਤੇ ਨਸ਼ੇ ਦੇ ਸੌਦਾਗਰਾਂ ਨੂੰ ਫੜਨ ਦੇ ਲਈ ਸਰਚ ਆਪਰੇਸ਼ਨ ਕੀਤਾ ਗਿਆ ਹੈ ਤੇ ਡੀਜੀਪੀ ਪੰਜਾਬ ਦੀਆਂ ਹਦਾਇਤਾਂ ਅਨੁਸਾਰ ਕਿਸੇ ਵੀ ਨਸ਼ੇ ਦੇ ਸਮਗਲਰ ਨੂੰ ਬਖਸ਼ਿਆ ਨਹੀਂ ਜਾਵੇਗਾ ਤੇ ਇਸ ਆਪਰੇਸ਼ਨ ਤੋਂ ਬਾਅਦ ਵਧੀਆ ਰਿਜ਼ਲਟ ਆਉਣਗੇ ਅਤੇ ਪੰਜਾਬ 'ਚੋਂ ਨਸ਼ੇ ਨੂੰ ਖਤਮ ਕੀਤਾ ਜਾਵੇਗਾ।
ਪੰਜਾਬ ਸਰਕਾਰ ਵੱਲੋਂ ਚਲਾਈ ਗਈ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਜਿਹੜਾ CASO ਆਪਰੇਸ਼ਨ ਚਲਾਈ ਜਾ ਰਿਹਾ, ਜਿਸ ਤਰੀਕੇ ਨਾਲ ਅੱਜ ਹਲਕਾ ਅਜਨਾਲਾ ਦੇ ਅੰਦਰ ਗੱਲ ਕਰੀਏ ਤੇ ਪਿੰਡ ਧਾਲੀਵਾਲ ਕਲੇਰ ਵਿਖੇ ਭਾਰੀ ਪੁਲਿਸ ਫੋਰਸ ਦੇ ਨਾਲ ਅੱਜ ਅਜਨਾਲਾ ਪੁਲਿਸ ਵੱਲੋਂ ਜਿਹੜੇ ਸਬ ਡਿਵੀਜ਼ਨ ਦੇ ਡੀਐਸਪੀ ਅਜਨਾਲਾ ਗੁਰਵਿੰਦਰ ਸਿੰਘ ਜੀ ਵੱਲੋਂ ਸਾਂਝੇ ਤੌਰ ਤੇ ਅੱਜ ਜਿਹੜਾ ਇੱਥੇ ਪਿੰਡ ਦੇ ਵਿੱਚ ਰੇਡ ਕੀਤੀ ਗਈ ਆ ਤੇ CASO ਆਪਰੇਸ਼ਨ ਦੇ ਤਹਿਤ ਜਿਹੜੀ ਅੱਜ ਪਿੰਡਾਂ ਦੇ ਵਿੱਚ ਚੈਕਿੰਗ ਕੀਤੀ ਜਾ ਰਹੀ ਹੈ ਕਿ ਜਿਹੜੇ ਨਸ਼ੇ ਦੇ ਸਮਗਲਰ ਆ ਉਹਨਾਂ ਨੂੰ ਕਾਬੂ ਕੀਤਾ ਜਾਵੇ ਅਤੇ ਪੰਜਾਬ ਅੰਦਰ ਜਿਹੜੀ ਨਸ਼ੇ ਦੀ ਚੱਲ ਰਹੀ ਮਾੜੀ ਕਿੱਲਤ ਹੈ ਉਸ ਨੂੰ ਖਤਮ ਕੀਤਾ ਜਾਵੇ। ਉਸ ਨੂੰ ਲੈ ਕੇ ਸਰਕਾਰ ਦਾ ਵੱਡਾ ਉਪਰਾਲਾ ਹੈ। ਉਸ ਚੀਜ਼ ਦੇ ਨਾਲ ਸਾਡੇ ਨਾਲ ਡੀਐਸਪੀ ਅਜਨਾਲਾ ਮੌਜੂਦ ਨੇ, ਆਪਾਂ ਗੱਲ ਕਰਾਂਗੇ। ਸਰ, ਕੀ ਕਹਿਣਾ ਚਾਹੁੰਦੇ ਹੋ ਅੱਜ ਜਿਹੜਾ CASO ਆਪਰੇਸ਼ਨ ਦੇ ਤਹਿਤ ਜਿਹੜਾ ਪਿੰਡਾਂ ਵਿੱਚ ਰੇਡ ਕੀਤੀ ਜਾ ਰਹੀ ਹੈ?
ਸਾਡੇ ਮਾਨਯੋਗ DGP Punjab Shri Gaurav Yadav ji, DIG border range Sardar Satinder Singh sir ਤੇ ਸਾਡੇ ਐਸਐਸਪੀ ਸਾਹਿਬ ਸਰਦਾਰ ਮਨਿੰਦਰ ਸਿੰਘ ਆਈਪੀਐਸ, ਉਹਨਾਂ ਦੀਆਂ ਹਦਾਇਤਾਂ ਅਨੁਸਾਰ ਅੱਜ ਅਸੀਂ ਸਬ ਡਿਵੀਜ਼ਨ ਅਜਨਾਲਾ ਦੇ ਥਾਣਾ ਅਜਨਾਲਾ ਦੇ ਪਿੰਡ ਧਾਰੀਵਾਲ ਕਲੇਰ ਦੇ ਵਿੱਚ CASO ਆਪਰੇਸ਼ਨ ਜਿਹੜਾ ਕੀਤਾ ਹੈ। ਸਬ ਡਿਵੀਜ਼ਨ ਦੀ ਜਿਹੜੀ ਸਾਰੀ ਫੋਰਸ ਲੈ ਕੇ ਅਸੀਂ ਇਸ ਪਿੰਡ ਨੂੰ ਕਾਰਡਨ ਕਰਕੇ ਤੇ ਜਿਹੜੇ ਸਾਡੇ ਕੋਲ ਲਿਸਟਡ ਬੰਦੇ ਸੀਗੇ ਜਾਂ ਜਿਨ੍ਹਾਂ ਦੇ ਬਾਰੇ ਸਾਡੇ ਕੋਲ ਗੁਪਤ ਇਨਫੋਰਮੇਸ਼ਨ ਸੀਗੀ, ਅਸੀਂ ਉਹਨਾਂ ਤੇ ਰੇਡ ਕੀਤੇ ਨੇ ਤੇ ਸਰਚ ਕੀਤੀ ਹੈ ਜੀ। ਉਹਦੇ ਤਹਿਤ ਜਿਹੜਾ ਵਾ ਸਾਡਾ ਇਸ ਵੇਲੇ ਜਿਹੜਾ ਆਪਰੇਸ਼ਨ ਚੱਲ ਰਿਹਾ ਔਰ ਸਾਨੂੰ ਆਸ ਆ ਕਿ ਚੰਗੀ ਭਲੀ ਜਿਹੜੀ ਆ ਉਹ ਰਿਕਵਰੀ ਹੋਵੇਗੀ।
ਜਿਸ ਤਰੀਕੇ ਨਾਲ ਤੁਸੀਂ ਇਹ CASO ਆਪਰੇਸ਼ਨ ਦੇ ਤਹਿਤ ਜਿਹੜਾ ਸਰਚ ਆਪਰੇਸ਼ਨ ਚੱਲ ਰਿਹਾ, ਹੁਣ ਤੱਕ ਸਵੇਰ ਤੋਂ ਲੈ ਕੇ ਹੁਣ ਇਸ ਵੇਲੇ ਦੀ ਗੱਲ ਕਰੀਏ 12 ਵੱਜ ਚੁੱਕੇ ਨੇ, ਕੀ ਰਿਜ਼ਲਟ ਆਏ ਨੇ ਸਾਹਮਣੇ? ਕੀ ਉਹ ਕੁਝ ਦੋਸ਼ੀ ਫੜੇ ਗਏ ਨੇ ਜਿਹੜੇ ਕਿ ਨਸ਼ੇ ਦੀ ਲੋਕਾਂ ਨੂੰ ਦਲਦਲ ਚ ਫਸਾ ਰਹੇ ਨੇ?
ਬਿਲਕੁਲ ਜੀ, ਸਾਡੇ ਕੋਲ 2 ਤੋਂ 3 ਬੰਦੇ ਅਸੀਂ ਜਿਹੜੇ ਅਰੈਸਟ ਕੀਤੇ ਨੇ, ਉਹਨਾਂ ਦੀ ਅਸੀਂ ਕਾਰਵਾਈ ਕਰ ਰਹੇ ਹਾਂ। ਔਰ ਸਭ ਤੋਂ ਵਧੀਆ ਗੱਲ ਆ ਕਿ ਪਬਲਿਕ ਦੇ ਨਾਲ ਜਦੋਂ ਅਸੀਂ ਆ ਕੇ ਲੋਕਾਂ 'ਚ ਵਿਚਰਦੇ ਹਾਂ ਤਾਂ ਪਬਲਿਕ ਦਾ ਸਹਿਯੋਗ ਬਹੁਤ ਵਧੀਆ ਜੀ। ਹੁਣ ਪਹਿਲਾਂ ਜਿੱਥੇ ਕਿ ਪੁਲਿਸ ਤੋਂ ਜਿਹੜੀ ਪਬਲਿਕ ਕੰਨੀ ਕਤਰਾਉਂਦੀ ਸੀਗੀ, ਉਹ ਬੜੇ ਵਧੀਆ ਤਰੀਕੇ ਨਾਲ ਹਰ ਕੋਈ ਬੰਦਾ ਜਿਹੜਾ ਸਾਨੂੰ ਵਧੀਆ ਇਤਲਾਹ ਦੇ ਰਿਹਾ ਵਾ ਤੇ ਤੁਹਾਨੂੰ ਆਉਣ ਵਾਲੇ ਦਿਨਾਂ 'ਚ ਧਾਰੀਵਾਲ ਕਲੇਰ ਪਿੰਡ ਜਿਹੜਾ ਆ ਇਹ ਬਿਲਕੁਲ ਕਲੀਅਰ ਲੱਗਿਆ।
ਅੱਜ ਧਾਰੀਵਾਲ ਕਲੇਰ ਚ ਇਕੱਲੇ ਚ ਹੀ ਹੋਏਗਾ ਕਿ ਹੋਰ ਵੀ ਪਿੰਡ ਕੁਝ ਕੀਤੇ ਗਏ ਨੇ ਜਿਨ੍ਹਾਂ ਦੇ ਵਿੱਚ ਅੱਜ CASO ਆਪਰੇਸ਼ਨ ਚੱਲੇਗਾ ਜੀ?
ਅਸੀਂ ਇਹਦੇ ਜਿਹੜੀ ਸਾਡੀ ਮਹਿਕਮੇ ਦੀ ਪਾਲਿਸੀ ਆ, ਉਹਦੇ ਤਹਿਤ ਅਸੀਂ ਇੱਕ ਪਿੰਡ ਚੁਣਦੇ ਹਾਂ, ਉਹਦੀ ਸਾਰੀ ਇਨਫੋਰਮੇਸ਼ਨ ਇਕੱਠੀ ਕਰਕੇ ਉੱਥੋਂ ਦੇ ਮਾੜੇ ਬੰਦਿਆਂ ਦੀ ਪਹਿਲਾਂ ਬਕਾਇਦਾ ਲਿਸਟ ਬਣਾ ਕੇ ਗੁਪਤ ਤੌਰ ਤੇ ਅਚਾਨਕ ਅਸੀਂ ਜਿਹੜਾ ਆਪਰੇਸ਼ਨ ਕਰਦੇ ਹਾਂ। ਇਸੇ ਤਰ੍ਹਾਂ ਦਾ ਆਪਰੇਸ਼ਨ ਜਿਹੜਾ ਉਹ ਜ਼ਿਲ੍ਹੇ ਦੇ ਵਿੱਚ ਬਾਕੀ ਸਬ ਡਿਵੀਜ਼ਨਾਂ, ਬਾਕੀ ਥਾਣਿਆਂ ਦੇ ਵਿੱਚ ਵੀ ਚੱਲ ਰਿਹਾ ਵਾ ਔਰ ਅਗਲੇ ਦਿਨਾਂ 'ਚ ਲਗਾਤਾਰ ਚੱਲਦਾ ਰਹੇਗਾ।
ਸਰ, ਦੇਖਣ ਨੂੰ ਮਿਲਦਾ ਕਿ ਜਦੋਂ ਤੁਸੀਂ ਰੇਡ ਕਰਦੇ ਹੋ, ਸਰਚ ਆਪਰੇਸ਼ਨ ਕਰਦੇ ਹੋ, ਤਾਂ ਜਿਹੜੇ ਪਿਲਾਕੜ ਹੁੰਦੇ ਨੇ ਕਿਤੇ ਨਾ ਕਿਤੇ ਥੋੜੀ ਬਹੁਤੀ ਪੀਣ ਵਾਲੇ ਉਹ ਕਾਬੂ ਆ ਜਾਂਦੇ ਨੇ, ਪਰ ਜਿਹੜੇ ਵੇਚਣ ਵਾਲੇ ਧਨਾਢ ਹੁੰਦੇ ਨੇ ਉਹ ਕਿਤੇ ਨਾ ਕਿਤੇ ਫੇਰ ਗੈਪ ਹੋ ਜਾਂਦੇ ਨੇ ਜਾਂ ਪਿੰਡ ਛੱਡ ਜਾਂਦੇ ਨੇ ਜਾਂ ਕਿਤੇ ਨਾ ਕਿਤੇ ਉਹਨਾਂ ਦੀ ਸਹੀ ਇਨਫੋਰਮੇਸ਼ਨ ਹੀ ਨਹੀਂ ਦਿੱਤੀ ਜਾਂਦੀ ਕਿ ਸਾਨੂੰ ਜਿਹੜਾ ਵੇਚਣ ਵਾਲਾ ਕੌਣ ਹੈ।
ਤੁਹਾਨੂੰ ਇਸ ਆਪਰੇਸ਼ਨ ਦਾ ਨਾ ਕਲੀਅਰ ਜਿਹਾ ਰਿਜ਼ਲਟ ਦੇਵਾਂਗੇ ਜੀ। ਤੁਹਾਨੂੰ ਕਲੀਅਰ ਹੋਵੇਗਾ ਕਿ ਪੀਣ ਵਾਲਿਆਂ ਤੇ ਹੁਣ ਜਿਹੜਾ ਹੁਣ ਦੀ ਪਾਲਿਸੀ ਆ ਸਰਕਾਰ ਦੀ, ਉਹ ਜਿਹੜੇ ਪੀਂਦੇ ਨੇ, ਜਿਨ੍ਹਾਂ ਨੂੰ ਪੀਣ ਦੀ ਲਤ ਲੱਗੀ ਨਸ਼ੇ ਦੀ, ਉਹ ਅਸੀਂ ਉਹਨਾਂ ਦਾ ਇਲਾਜ ਕਰਵਾਉਣਾ। ਉਹਦੇ ਤਹਿਤ ਹੀ ਅਸੀਂ ਪਬਲਿਕ ਨਾਲ ਗੱਲ।